ਦੇ ਵਿੱਚ ਜਿੱਦਾਂ ਹਨਾ ਜ਼ਿਆਦਾ ਤਰਾਈ ਆ।
ਆ ਹਾਰਨ ਕਿਵੇਂ ਮਾਰਤਾ ਇਹਨੇ ਹੁਣ ਬੋਲੀ ਆ ਇਹ।
ਹਾਰਨ ਐਵੇਂ ਮਾਰਿਆ ਵੀ ਜਿੱਦਾਂ ਹੁਣ ਮੇਰਾ ਟਰੱਕ ਲਾਈਨ ਤੋਂ ਬਾਹਰ ਗਿਆ।
ਹਾਂ ਹਨਾ,
ਮੇਰੀ ਨਾ 22.5 ਸਾਲ ਦੀ ਉਮਰ ਆ ਹਨਾ, ਹੁਣ ਮੈਂ 23 ਸਾਲਾਂ ਦਾ ਹੋ ਜਾਣਾ। ਮੈਂ ਹੁਣ ਕਈ ਵਾਰੀ ਜਿੱਥੇ ਅਨਲੋਡ ਕਰਕੇ ਆਉਂਦਾ ਨਾ ਟਰੱਕ, ਉਹ ਮੈਨੂੰ ਦੇਖ ਕੇ ਉਹ ਹੋ ਜਾਂਦੇ ਆ ਵੀ ਹਾਂ, you look like a baby, like a baby, ਐਦਾਂ ਕਈ ਵਾਰੀ ਬੇਬੀ ਵੀ ਕਹਿੰਦੇ ਆ ਮੈਨੂੰ ਕਈ ਜਗ੍ਹਾ ਤੇ ਹਨਾ।
ਹਾਂ ਹਾਂ, ਤਾਂ ਹੀ ਤਾਂ ਮੈਂ ਪਹਿਲਾਂ ਹੀ ਕਹਿਤਾ, ਮੈਂ ਕਿਹਾ ਤੂੰ ਟਰੱਕ ਚਲਾ ਕੇ ਦਿਖਾ ਦੇ। ਜੇ ਖੜੇ 'ਚ ਹੀ ਗੱਲਾਂ ਕਰੀ ਜਾਂਦੇ ਨਾ, ਕਿਸੇ ਨੇ ਯਕੀਨ ਨਹੀਂ ਮੰਨਣਾ ਸੀ ਵੀ ਇਹ ਬਾਹਰ ਆ ਕੇ ਟਰੱਕ ਚਲਾਉਂਦਾ।
ਹਾਂ,
ਉਹਨਾਂ ਨੇ ਕਹਿਣਾ ਵੀ ਉਹੀ ਸੰਤਰੀ ਆ ਝੱਗਾ ਪਵਾ ਕੇ ਮਜ਼ਾਕ ਕਰੀ ਜਾਂਦਾ ਜਵਾਕ ਦੇ, ਹਨਾ।
ਵੀਡੀਓ ਬਣਾਈ ਜਾਂਦਾ।
ਤੇ ਮੈਂ ਬਣਦੇ ਦਾ ਵਧੀਆ, ਮਤਲਬ ਸਾਲ ਕੁ ਦੇ ਵਿੱਚ ਵਿੱਚ ਕਰਜ਼ਾ ਲਾ ਦੇਗਾ ਸਾਰਾ।
ਸਰਜਾ, ਹਾਂਜੀ ਬਿਲਕੁਲ ਬਿਲਕੁਲ।
ਤੁਸੀਂ ਕਿਵੇਂ ਬਣਾਇਆ ਸੀਗਾ ਲਾਇਸੈਂਸ? ਆਉਂਦੇ ਦਾ ਸੌਖਾ ਹੀ ਬਣ ਜਾਂਦਾ ਕਿ ਔਖਾ ਗਾ ਥੋੜਾ ਜਿਹਾ?
ਦੇਖੋ ਵੀਰੇ, ਮੇਨ ਚੱਕਰ ਆ ਤੁਹਾਡੇ ਕੋਲ ਗਾਈਡੈਂਸ ਹੋਣੀ ਚਾਹੀਦੀ ਹੈ।
ਕੋਈ ਰਿਸ਼ਵਤ ਰੁਸ਼ਵਤ ਤਾਂ ਨਹੀਂ ਚੱਲਦੀ, ਮੈਂ ਪੈਸੇ ਦੇ ਕੇ ਲਾਇਸੈਂਸ ਬਣਾ ਲਈਏ, ਉਹ ਚੀਜ਼ ਹੈਗੀ ਹੈ ਕਿ ਨਹੀਂ ਇੱਥੇ?
ਨਹੀਂ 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 ਨਹੀਂ, ਉਰੇ ਨਹੀਂ ਹੈਗੀ ਵੀਰੇ, ਉਰੇ ਨਹੀਂ ਹੈਗੀ, ਹੋਊਗੀ ਵੀ।
ਹੈ ਲੈ ਉਹ ਹੱਸਦਾ ਦੇਖ, ਇਹ ਵੀ ਹੁਣ ਪੁੱਛਣਾ ਜ਼ਰੂਰੀ ਆ।
ਦੇਖੋ ਤੇ ਜਿੱਦਾਂ ਹੁਣ 6 ਪੁਆਇੰਟ ਆ, ਤੁਸੀਂ ਇੱਕ ਵਾਰੀ ਸਪੀਡ ਜੰਪ ਕੀਤੀ ਹੈ ਨਾ ਤਾਂ ਉਹਦੇ 3 ਪੁਆਇੰਟ ਲੱਗਦੇ ਆ। ਤੁਸੀਂ ਦੋ ਵਾਰੀ ਸਪੀਡ ਜੰਪ ਕਰ ਜਾਓਗੇ, ਉਹਦੇ 6 ਪੁਆਇੰਟ, ਮਤਲਬ ਲਾਇਸੈਂਸ ਕੈਂਸਲ ਵੀਰੇ। ਦੂਸਰੀ ਗੱਲ, ਤੁਹਾਡੇ ਹੱਥ ਦੇ ਵਿੱਚ ਫੋਨ ਫੜਿਆ ਹੋਇਆ, ਤੁਹਾਨੂੰ ਕੋਈ ਕੈਚ ਕਰ ਲੈਂਦਾ ਹੈ, ਤੁਹਾਡੀ ਕੋਈ ਕੰਪਲੇਂਟ ਕਰ ਦਿੰਦਾ ਬਾਈ, ਉੱਥੇ ਵੀ ਤੁਹਾਡਾ ਲਾਇਸੈਂਸ ਕੈਂਸਲ ਹੋ ਸਕਦਾ।
ਹਾਂ ਹਾਂ, ਹੁਣ ਮੇਰਾ ਸਹੀ ਆ ਬਾਈ। ਕਦੇ ਝੋਟੇ ਨੇ ਇਹਨੇ ਵੀ ਫਿਰ ਡਰਾਈਵਰੀ ਵੀ ਕਰਿਆ ਕਰਨੀ ਆ ਪੂਰੀ ਇੱਥੇ ਪੱਕੀ, ਇੱਥੇ ਪੌਂਡ ਛਾਪਣੇ ਆ ਫਿਰ।
ਬਿਲਕੁਲ ਬਿਲਕੁਲ
ਦੇਖ ਲਈ ਵੀਡੀਓ ਸਟਾਰਟ ਆ ਵੀਡੀਓ ਬਈ।
ਹਾਂ।
ਅੱਜ ਦੀ ਵੀਡੀਓ ਭਰਾਵੋ, ਜਿਹੜੇ ਬੰਦੇ ਬਾਹਰ ਆ ਕੇ ਡਰਾਈਵਰੀ ਕਰਨਾ ਚਾਹੁੰਦੇ ਆ ਉਹ ਜ਼ਰੂਰ ਸੁਣਿਓ। ਆਹ ਦੇਖ ਲਓ ਹੱਥ ਦੇ ਵਿੱਚ ਕੌਫੀ ਆ ਆਪਣੇ, ਜਿਹੜੇ ਬੰਦੇ ਟਰੱਕ ਚਲਾਉਂਦੇ ਆ, ਕਿਉਂ ਵੀ ਕੌਫੀ ਉਹਨਾਂ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ।
ਬਿਲਕੁਲ ਭਾਜੀ।
ਹੁਣ ਅਸੀਂ ਰੁਕੇ ਹੋਏ ਸੀਗੇ, ਆ ਜਿਹੜਾ ਹੁੰਦਾ ਇਹਨਾਂ ਦਾ ਬ੍ਰੇਕ ਲੈਣ ਵਾਲਾ ਸਰਵਿਸ ਸਟੇਸ਼ਨ ਹਨਾ ਬਾਈ, ਸਰਵਿਸ ਸਟੇਸ਼ਨ ਤੇ ਰੁਕੇ ਹੋਏ ਸੀ ਕਿਉਂਕਿ ਇੱਥੇ ਟਰੱਕ ਰੋਕਣਾ ਕਹਿੰਦੇ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ।
ਹਾਂਜੀ ਭਾਜੀ।
ਬਾਈ ਨੇ ਮੈਨੂੰ ਦੱਸਿਆ ਸੀ, ਮੇਰਾ ਭਰਾ ਹੀ ਆ ਇਹ, ਵੱਡਾ ਭਰਾ, ਇਹ ਕਹਿੰਦਾ ਵੀ 4 ਘੰਟੇ ਟਰੱਕ ਚਲਾਉਣ ਤੋਂ ਬਾਅਦ ਵੀ ਬ੍ਰੇਕ ਲੈਣੀ ਪੈਂਦੀ ਆ, ਟਰੱਕ ਰੋਕਣਾ ਪੈਂਦਾ। ਹੁਣ ਆਪਾਂ ਪੂਰੀਆਂ ਗੱਲਾਂ ਬਾਤਾਂ ਕਰਾਂਗੇ ਵੀ ਕਿਵੇਂ ਬਾਹਰ ਆ ਕੇ ਇੱਥੇ ਇੰਗਲੈਂਡ ਦੇ ਵਿੱਚ ਆਪਾਂ ਲਾਇਸੈਂਸ ਬਣਾ ਸਕਦੇ ਆ ਟਰੱਕ ਦਾ, ਡਰਾਈਵਰੀ ਕਰ ਸਕਦੇ ਆ, ਸਾਰੇ ਰੂਲ ਰੈਗੂਲੇਸ਼ਨ ਜੇ। ਤੇ ਹੁਣ ਮਿਲਦਾ ਸੈਲਫ ਮਾਰ ਲਈ ਜਾਣਾ ਆਪਾਂ,
ਹਾਂਜੀ ਹਾਂਜੀ, ਆਪਾਂ ਚੱਲਦੇ ਚੱਲਦੇ ਗੱਲਾਂ ਕਰ ਲਈ, ਕੋਈ ਚੱਕਰ ਤਾਂ ਨਹੀਂ?
ਨਹੀਂ ਆਪਾਂ ਨੂੰ ਕੋਈ ਚੱਕਰ ਨਹੀਂ, ਤੁਸੀਂ ਦੇਖ ਲਿਓ। ਹੈ ਕੋਈ ਚੱਕਰ ਨਹੀਂ, ਬਸ ਠੀਕ ਆ ਫਿਰ ਮਾਰ ਲਾ ਸੈਲਫ।
ਮੈਨੂੰ ਵੀ ਨਹੀਂ ਕੋਈ ਚੱਕਰ ਕਰ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ।
ਆ ਵਧੀਆ ਕੀਤਾ ਤੂੰ ਟਰੱਕ ਸਟਾਰਟ ਕਰ ਲਿਆ, ਹੁਣ ਲੋਕਾਂ ਨੂੰ ਯਕੀਨ ਵੀ ਆਜੂ ਵੀ ਵਾਕਈ ਬੰਦਾ ਟਰੱਕ ਚਲਾਉਂਦਾ। ਇਹ ਆਪਣਾ ਟਰੱਕ ਦੱਸ ਪਹਿਲਾਂ ਸਭ ਤੋਂ ਵੀ ਕਿੰਨੇ ਟਾਇਰੀ ਟਰੱਕ ਆ ਜਿਹੜਾ ਤੂੰ ਇਹ ਚਲਾਉਣਾ?
ਜਿਹੜਾ ਭਾਈ ਇਦਾਂ ਇੱਥੇ ਦੋ ਤਰ੍ਹਾਂ ਦੇ ਟਰੱਕ ਹੁੰਦੇ ਆ UK ਦੇ ਵਿੱਚ, ਇੱਕ ਹੁੰਦੇ ਆ ਕਲਾਸ 2 ਤੇ ਇੱਕ ਹੁੰਦੇ ਆ ਕਲਾਸ 1।
ਹਾਂ ਹਾਂ, ਠੀਕ ਹੈ।
ਜਿਹੜੇ ਕਲਾਸ 2 ਟਰੱਕ ਹੁੰਦੇ ਆ ਉਹ ਤਾਂ ਨਾਰਮਲੀ ਜਿੱਦਾਂ ਆਪਣੇ 4 ਟਾਇਰੀ ਹੁੰਦੇ ਆ ਹਨਾ, ਤੇ ਜਿਹੜੇ ਹੁੰਦੇ ਆ ਕਲਾਸ 1 ਉਹ ਹੁੰਦੇ ਆ ਜਿੱਦਾਂ 16 ਟਾਇਰੀ, 18 ਟਾਇਰੀ, 20 ਟਾਇਰੀ, ਤੇ ਡਿਪੈਂਡ ਕਰਦਾ ਟ੍ਰੇਲਰ ਤੇ।
ਹੂੰ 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 ਹੂੰ
ਜਿਹੜੇ ਇਕੱਲੇ ਯੂਨਿਟ ਦੇ ਆ ਹਨਾ, ਯੂਨਿਟ ਦਾ ਜਿੱਦਾਂ ਆਪਣੇ 4 ਟਾਇਰੀ ਜਾਂ 6 ਟਾਇਰੀ ਹੋਈ ਆਉਂਦੀ ਆ ਭਾਜੀ।
ਹਾਂ ਹਾਂ, ਠੀਕ ਆ।
ਤੇ ਅਲੱਗ-ਅਲੱਗ ਤਰ੍ਹਾਂ ਦੇ, ਦੋ ਤਰ੍ਹਾਂ ਦੇ ਵੀ ਟਰੱਕ ਆ ਇੱਥੇ ਜਾਣੀ UK ਦੇ ਵਿੱਚ।
ਆ ਬੱਤੀਆਂ ਲਾ ਦੇ ਮਾੜੀਆਂ ਜਿਹੀਆਂ।
ਚਲੋ ਜੀ,
ਤੇ ਆਪਣੇ ਵਾਲਾ ਕਿੰਨੇ ਟਾਇਰੀਆਂ ਇਹ?
ਇਹ ਭਾਈ ਹੈਗਾ 18 ਟਾਇਰੀ।
ਆ 18 ਟਾਇਰੀ ਟਰੱਕ ਚਲਾ ਰਿਹਾ ਤੂੰ ਹਨਾ।
ਹਾਂਜੀ,
ਬਾਕੀ ਲਾਇਸੈਂਸ ਬਾਰੇ ਦੱਸ ਯਾਰ, ਇੱਥੇ ਲਾਇਸੈਂਸ ਮਤਲਬ ਤੁਸੀਂ ਕਿਵੇਂ ਬਣਾਇਆ ਸੀਗਾ? ਲਾਇਸੈਂਸ ਆਉਂਦੇ ਦਾ ਸੌਖਾ ਹੀ ਬਣ ਜਾਂਦਾ ਕਿ ਔਖਾ ਗਾ ਥੋੜਾ ਜਿਹਾ?
ਦੇਖੋ ਵੀਰੇ, ਮੇਨ ਚੱਕਰ ਹੈ ਤੁਹਾਡੇ ਕੋਲ ਗਾਈਡੈਂਸ ਹੋਣੀ ਚਾਹੀਦੀ ਹੈ, ਤੁਹਾਨੂੰ ਕੋਈ ਸਮਝਾਉਣ ਵਾਲਾ ਹੋਣਾ ਚਾਹੀਦਾ ਆ।
ਹੂੰ
ਮੈਂ ਜਦੋਂ ਆਇਆ ਸੀ, ਮੈਨੂੰ ਉਰੇ ਸਮਝਾਉਣ ਵਾਲਾ ਨਹੀਂ ਸੀਗਾ ਕੋਈ ਵੀ, ਹਨਾ, ਟਰੱਕ ਵੀ, ਡਰਾਈਵਰੀ ਵੀ ਉਰੇ, ਕਿਉਂਕਿ ਮੋਸਟਲੀ ਬੰਦਿਆਂ ਨੂੰ ਇੱਥੇ ਇਹ ਹੁੰਦਾ ਵੀ ਇੱਥੇ ਆਓ, ਬਿਲਡਰ ਨਾਲ ਚਲੇ ਜਾਓ ਜਾਂ ਆਪਣਾ ਵੇਅਰ ਹਾਊਸ ਦੇ ਵਿੱਚ, ਬੰਦੇ ਦਾ ਫੋਕਸ ਨਹੀਂ ਹੁੰਦਾ ਇਸ ਚੀਜ਼ ਨੂੰ ਲੈ ਕੇ, ਹਨਾ।
ਹੂੰ ਸਹੀ ਗੱਲ ਹੈ।
ਤੇ ਦੂਸਰਾ ਨੰਬਰ, ਇਹ ਚੀਜ਼ ਥੋੜੀ ਕੋਸਟਲੀ ਹੈ ਵੀ ਥੋੜਾ ਜਿਹਾ ਜਿੱਦਾਂ ਪੈਸੇ ਇਨਵੈਸਟ ਕਰਨੇ ਪੈਂਦੇ ਆ ਇੱਥੇ, ਹਨਾ। ਤੇ ਪੈਸੇ ਇਨਵੈਸਟਮੈਂਟ ਐਦਾਂ ਵੀ ਜਦੋਂ ਆਪਾਂ ਲਾਇਸੈਂਸ ਕਰਨਾ ਆ ਤੇ ਆਪਣੇ ਹੁਣ ਲਾਇਸੈਂਸ ਬਣਾਉਣ ਤੇ ਖਰਚਾ ਆਉਂਦਾ, ਤੇ ਸਭ ਤੋਂ ਬੜੀ ਗੱਲ ਆ ਇੱਥੇ ਪੜ੍ਹਨਾ ਪੈਂਦਾ।
ਓਕੇ। ਹੂੰ ਹਾਂ।
ਜਿੱਥੇ ਮੰਨ ਲਓ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਕਾਰ ਦਾ ਲਾਇਸੈਂਸ ਕਰਨਾ, ਉਹਦੇ ਲਈ ਥਿਉਰੀ ਕਰਨੀ ਪੈਂਦੀ ਆ, ਫਿਰ ਉਸ ਤੋਂ ਬਾਅਦ ਪ੍ਰੈਕਟੀਕਲ ਦੇਣਾ ਪੈਂਦਾ, ਠੀਕ ਹੈ ਜੀ।
ਹੂੰ ਹੂੰ
ਫਿਰ ਉਸ ਤੋਂ ਬਾਅਦ ਆਪਾਂ ਟਰੱਕ ਦਾ ਪ੍ਰੋਵੀਜ਼ਨਲ ਅਪਲਾਈ ਕਰਨਾ ਪੈਂਦਾ।
ਹਾਂ।
ਪ੍ਰੋਵੀਜ਼ਨਲ ਲਈ ਤੁਹਾਡਾ ਮੈਡੀਕਲ ਜ਼ਰੂਰੀ ਆ ਉਰੇ, ਜਿੱਦਾਂ ਨਿਗਾਹ ਵਗੈਰਾ ਚੈੱਕ ਕਰਦੇ ਆ ਵੀ ਤੁਹਾਨੂੰ ਕੋਈ ਐਨਕ ਤਾਂ ਨਹੀਂ ਲੱਗੀ ਹੋਈ ਆ।
ਹੂੰ
ਆਫਟਰ that ਆਪਾਂ ਪ੍ਰੋਵੀਜ਼ਨਲ ਤੋਂ ਬਾਅਦ ਆਪਾਂ ਥਿਉਰੀਆਂ ਫੇਰ ਟਰੱਕ ਦੀਆਂ ਪੜ੍ਹਨੀਆਂ ਹੁੰਦੀਆਂ, ਤਿੰਨ ਥਿਉਰੀਆਂ ਹੁੰਦੀਆਂ ਹਨਾ ਇਹਦੀਆਂ, ਤੇ ਉਸ ਤੋਂ ਬਾਅਦ ਫਿਰ ਪ੍ਰੈਕਟੀਕਲ ਵੀਰੇ।
ਓਕੇ। ਹੂੰ ਕੋਈ ਰਿਸ਼ਵਤ ਰੁਸ਼ਵਤ ਤਾਂ ਨਹੀਂ ਚੱਲਦੀ, ਮੈਂ ਪੈਸੇ ਦੇ ਕੇ ਲਾਇਸੈਂਸ ਬਣਾ ਲਈਏ, ਉਹ ਚੀਜ਼ ਹੈਗੀ ਹੈ ਕਿ ਨਹੀਂ ਇੱਥੇ?
ਨਹੀਂ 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 ਨਹੀਂ, ਉਰੇ ਨਹੀਂ ਹੈਗੀ ਵੀਰੇ, ਉਰੇ ਨਹੀਂ ਹੈਗੀ, ਹੋਊਗੀ ਵੀ।
ਹੈ ਲੈ ਉਹ ਹੱਸਦਾ ਦੇਖ, ਇਹ ਵੀ ਹੁਣ ਪੁੱਛਣਾ ਜ਼ਰੂਰੀ ਆ।
ਦੇਖੋ
ਸਹੀ ਆ ਬਈ, ਜਨਤਾ ਨੂੰ ਪਤਾ ਲੱਗੇ।
ਪਤਾ ਕੀ ਗੱਲ ਆ, ਦੇਖ ਵੀਰੇ, ਇਹ ਚੀਜ਼ਾਂ ਨਾ ਲੌਂਗ ਟਰਮ ਨਹੀਂ ਆ।
ਹਾਂ।
ਮੈਂ ਜਦ ਨਵਾਂ ਨਵਾਂ ਆਇਆ ਸੀਗਾ ਨਾ, ਉਦੋਂ ਨਾ ਮੈਨੂੰ ਕਿਸੇ ਨੇ ਕਿਹਾ ਸੀਗਾ ਵੀ ਵੀਰੇ 1500 ਪਾਉਂਡ ਦੇ ਤੇ ਆਪਦਾ ਕਾਰ ਦਾ ਤੇਰਾ ਲਾਇਸੈਂਸ ਬਣਾ ਦਿੰਦੇ ਆ, ਹਨਾ।
ਹਾਂਜੀ। ਹਾਂ ਹਾਂ
ਪਰ ਮੈਂ ਹੁਣ ਲਾਸਟ ਈਅਰ 2023 ਦੀ ਹੋਈ ਗੱਲ ਆ, 2023 ਦੇ ਵਿੱਚ ਉਹ ਬੰਦਿਆਂ ਨੇ ਜਿਨ੍ਹਾਂ ਨੇ ਮੇਰੇ ਨਾਲ ਮਤਲਬ ਲਾਇਸੈਂਸ ਬਣਾਏ ਸੀ ਉਸ ਟਾਈਮ 'ਚ, ਉਹ ਬੰਦਿਆਂ ਦੇ ਲਾਇਸੈਂਸ ਪਰਮਾਨੈਂਟਲੀ ਕੈਂਸਲ ਹੋ ਗਏ ਉਰੇ,
ਹਾਂ। ਹਾਂਜੀ, ਸਹੀ ਗੱਲ ਆ, ਗਲਤੀਆਂ ਕਰ ਲੈਂਦੇ ਆ ਹਨਾ, ਇਹਦੇ ਪੁਆਇੰਟ ਕੱਟੇ ਜਾਂਦੇ ਆ।
ਕੱਟੇ ਜਾਂਦੇ ਆ। ਸਭ ਤੋਂ ਬੜੀ ਗੱਲ ਆ, ਜ਼ਿੰਦਗੀ ਦੇ ਵਿੱਚ ਕਦੇ ਵੀ ਸ਼ਾਰਟਕਟ ਨਾ ਮਾਰੋ ਯਾਰ। ਜਿਹੜਾ ਟਾਈਮ, ਜਿੰਨਾ ਟਾਈਮ ਲੱਗਣਾ ਹੈ, ਜਦੋਂ ਪਰਮਾਤਮਾ ਨੇ ਤੁਹਾਡੇ ਲਈ ਮੰਨ ਲਓ ਜਿਹੜੀ ਚੀਜ਼ ਜਦੋਂ ਤੁਹਾਨੂੰ ਮਿਲਣੀ ਹੈ ਨਾ, ਉਦੋਂ ਹੀ ਮਿਲਣੀ ਹੈ।
ਹਾਂ,
ਸ਼ਾਰਟਕਟ ਮਾਰ ਕੇ ਕੋਈ ਫਾਇਦਾ ਨਹੀਂ ਹੈ ਮਿੱਤਰੋ।
ਆਹ ਗੱਲ ਮੁੰਡੇ ਨੇ ਜਮਾਂ ਸਹੀ ਕਹੀ ਆ ਵੀ ਸ਼ਾਰਟਕਟ ਨਾ ਕਦੇ ਮਾਰੋ, ਕਿਉਂਕਿ ਇੱਥੇ ਤੁਸੀਂ ਸ਼ਾਰਟਕਟ ਮਾਰੋਗੇ, ਇਹ ਯੂਕੇ ਇਹੋ ਜਿਹੀ ਧਰਤੀ ਆ, ਇੱਥੇ ਨਾ ਕਲਮ ਦੇ ਨਾਲ ਇਹ ਬੰਦੇ ਨੂੰ ਮਾਰਦੇ ਆ। ਤੁਹਾਡੇ ਜਿਹੜੇ ਲਾਇਸੈਂਸ ਦੇ ਪੁਆਇੰਟ ਉਹਨਾਂ ਨੇ ਕੈਂਸਲ ਕਰੀ ਜਾਣੇ ਆ। ਜਿਵੇਂ ਇੱਥੇ ਸਪੀਡ ਲਿਮਟ ਆ, ਤੁਸੀਂ ਵੱਧ ਗੱਡੀ ਭਜਾ ਲਈ, ਪੁਆਇੰਟ ਕੱਟੇ ਗਏ, ਜਾਂ ਗਲਤੀਆਂ ਕਰੋਗੇ ਫੇਰ ਇੱਕ ਸਮੇਂ ਤੇ ਲਾਇਸੈਂਸ ਉਹ ਕਰ ਦਿੰਦੇ ਆ ਕੈਂਸਲ, ਦੁਬਾਰੇ ਫਿਰ ਬਣਦਾ ਕੋਈ ਨਹੀਂ। ਇਸ ਕਰਕੇ ਸ਼ਾਰਟਕਟ ਨਹੀਂ ਅਪਣਾਉਣਾ ਚਾਹੀਦਾ। ਮਤਲਬ ਯਾਰ ਮਿਹਨਤ ਕਰੋ, ਇੱਥੇ ਟਰਾਈਆਂ ਟਰੂਈਆਂ ਦੇ ਲਓ, ਨਾਲੇ ਰੂਲ ਰੈਗੂਲੇਸ਼ਨ ਦਾ ਸਾਰਾ ਇੱਥੇ ਪਤਾ ਲੱਗ ਜਾਂਦਾ ਹੈ ਨਾ।
ਮੇਨ ਚੱਕਰ ਇਦਾਂ ਨਾ ਵੀਰੇ ਬਈ ਜਿੱਦਾਂ ਆਪਣਾ ਨਾ ਜਿਹੜਾ ਨਾਰਮਲੀ ਜਿਹੜਾ ਬੰਦਾ ਨਵਾਂ ਲਾਇਸੈਂਸ ਆ ਹਨਾ, ਉਸ ਬੰਦੇ ਦੇ 6 ਪੁਆਇੰਟ ਹੁੰਦੇ ਪਹਿਲਾਂ, ਪਹਿਲੇ 2 ਸਾਲਾਂ 'ਚ, ਸ਼ਾਇਦ 3 ਸਾਲਾਂ 'ਚ, ਮੈਨੂੰ ਇਹਦੇ ਬਾਰੇ ਪ੍ਰੋਪਰ ਨਹੀਂ ਪਤਾ।
ਹਾਂਜੀ। ਹਾਂ। ਹੂੰ
ਤੇ ਆਫਟਰ that ਉਹਦੇ 12 ਪੁਆਇੰਟ ਹੋ ਜਾਂਦੇ ਆ।
ਠੀਕ ਹੈ।
ਤੇ ਜਿੱਦਾਂ ਹੁਣ 6 ਪੁਆਇੰਟ ਆ, ਤੁਸੀਂ ਇੱਕ ਵਾਰੀ ਸਪੀਡ ਜੰਪ ਕੀਤੀ ਹੈ ਨਾ, ਤਾਂ ਉਹਦੇ 3 ਪੁਆਇੰਟ ਲੱਗਦੇ ਆ। ਤੁਸੀਂ ਦੋ ਵਾਰੀ ਸਪੀਡ ਜੰਪ ਕਰ ਜਾਓਗੇ, ਉਹਦੇ 6 ਪੁਆਇੰਟ, ਮਤਲਬ ਲਾਇਸੈਂਸ ਕੈਂਸਲ।
ਹੂੰ
ਜਾਂ ਤਾਂ ਤੁਹਾਨੂੰ 2 ਸਾਲ ਵੇਟ ਕਰਨੀ ਪੈਣੀ ਉਹੀ ਲਾਇਸੈਂਸ ਫੇਰ ਤੋਂ ਰੀਗੇਨ ਕਰਨ ਲਈ, ਠੀਕ ਹੈ ਜੀ, ਜਾਂ ਫਿਰ ਤੁਹਾਨੂੰ ਫਿਰ ਤੋਂ ਨਵੇਂ ਸਿਰੇ ਤੋਂ ਥਿਊਰੀ ਪ੍ਰੈਕਟੀਕਲ, ਜਿਵੇਂ ਹੈ ਨਾ ਪਿਛਲੇ ਤੁਹਾਨੂੰ ਦੱਸਿਆ ਵੀ ਐਦਾਂ ਸਿਸਟਮ ਐਦਾਂ ਕਰਨਾ ਪੈਂਦਾ ਵੀਰੇ।
ਚਲੋ ਇਹ ਤਾਂ ਹੋ ਗਈਆਂ ਲਾਇਸੈਂਸ ਦੇ ਬਾਰੇ ਗੱਲਾਂ ਬਾਤਾਂ।
ਹਾਂਜੀ ਭਾਜੀ।
ਤੇ ਹੁਣ ਚਲੋ ਹੁਣ ਪੁੱਛਣਾ ਤਾਂ ਨਹੀਂ ਚਾਹੀਦਾ, ਤੂੰ ਮੈਨੂੰ ਐਂ ਦੱਸ ਵੀ ਡਰਾਈਵਰੀ ਕਰਕੇ ਇੱਥੇ ਵੀ ਬੰਦਾ ਵਧੀਆ ਕਰਜ਼ਾ ਕੁਰਜ਼ਾ ਜਿਹੜਾ ਉੱਥੋਂ ਚੱਕ ਕੇ ਆਇਆ ਹੁੰਦਾ ਵੀ ਕਿੰਨੇ ਕੁ ਟਾਈਮ ਚ ਲਾਹ ਦਿੰਦਾ ਗਾ? ਜਿਵੇਂ ਤੁਸੀਂ ਵੀ ਪੈਸੇ ਪੂਸੇ ਲਾ ਕੇ ਆਏ ਹੋਵੋਗੇ, ਕਿੰਨੇ ਕੁ ਪੈਸੇ ਲਾ ਕੇ ਆਇਆ ਸੀ ਤੂੰ?
ਹਾਂਜੀ ਹਾਂਜੀ।
ਪਹਿਲਾਂ ਇਹ ਦੱਸ, ਤੂੰ ਆਪਦੀ ਸਟੋਰੀ ਦੱਸ ਮੈਨੂੰ ਮਾੜੀ ਜੀ।
ਮੈਂ ਵੀਰੇ UK ਆਇਆ ਸੀਗਾ, ਮੇਰਾ ਤਕਰੀਬਨ 25 ਤੋਂ ਲੈ ਕੇ 26 ਲੱਖ ਰੁਪਏ ਲੱਗਿਆ ਸੀਗਾ।
ਹਾਂ, 25-26 ਲੱਖ ਲੱਗ ਗਿਆ ਸੀ।
ਕਿਉਂ?
ਤੇ ਟਰੱਕ ਚਲਾਉਂਦੇ ਨੂੰ ਕਿੰਨਾ ਟਾਈਮ ਹੋ ਗਿਆ?
ਟਰੱਕ ਚਲਾਉਂਦੇ ਨੂੰ ਵੀਰੇ ਮੇਰਾ ਹਜੇ ਫਰੈਸ਼ ਹੀ ਲਾਇਸੈਂਸ ਆ, ਮੈਂ 2-3 ਮਹੀਨੇ ਹੀ ਹੋਇਆ ਹਜੇ ਚਲਾਉਂਦੇ ਨੂੰ।
ਹਾਂ, ਨਹੀਂ ਬਣਦੇ ਤਾਂ ਵਧੀਆ, ਮਤਲਬ ਸਾਲ ਕੁ ਦੇ ਵਿੱਚ ਵਿੱਚ ਕਰਜ਼ਾ ਲਾ ਦੇਗਾ ਸਾਰਾ ਘੱਟ ਸਮੇਂ 'ਚ ਹੀ?
ਸਰਜਾ, ਹਾਂਜੀ ਬਿਲਕੁਲ ਬਿਲਕੁਲ ਵੀਰੇ, ਡਿਪੈਂਡ ਕਰਦਾ ਵੀ ਹਨਾ ਮੈਂ ਆਪ ਦੇ ਖਰਚੇ ਕਿੱਦਾਂ ਕਰਦਾ।
ਹਾਂ
ਜੇ ਮੈਂ ਉਰੇ ਹੀ 1000 1500 ਪਾਉਂਡ ਖਰਚ ਦਿੰਦਾ ਫਿਰ ਤਾਂ ਹਨਾ ਨਹੀਂ ਲਾਹ ਸਕਦਾ।
ਹਾਂ
1500 ਪਾਉਂਡ ਜੇ ਮੈਂ ਟਰੱਕ 'ਚ ਉਰੇ ਖਰਚਦਾ ਤਾਂ ਫਿਰ ਮੁੜ ਕੇ ਮਗਰ ਕੀ ਬਚਦਾ ਹਨਾ।
ਹਾਂ
ਸੋ ਜੇ ਮੰਨ ਲਓ ਮੈਂ ਥੋੜਾ ਜਿਹਾ ਸਾਲ ਕੁ ਹੱਥ ਘੁੱਟ ਕੇ ਚੱਲਦਾ, ਹਰੇਕ ਚੀਜ਼ ਨੂੰ ਮੈਨੇਜ ਕਰਦਾ, ਫਿਰ ਮੈਂ ਵੀਰੇ ਸਾਲ ਦੇ ਵਿੱਚ ਵਿੱਚ।
ਹਾਂ, ਵੀ ਸਾਲ 'ਚ ਕਰਜ਼ਾ ਲਾ ਦੇਗਾ ਸਾਰਾ ਹਨਾ।
ਹਾਂ ਬਿਲਕੁਲ ਬਿਲਕੁਲ ਵੀਰੇ।
ਤੇ ਇਹ ਵੀ ਚੀਜ਼ ਸਹੀ ਆ, ਜਿਵੇਂ 26 ਲੱਖ ਰੁਪਈਆ ਬਹੁਤ ਹੋ ਜਾਂਦਾ। ਜਿਵੇਂ ਭਰਾ ਨੇ ਦੱਸਿਆ, ਕਹਿੰਦਾ ਵਧੀਆ ਆਪਾਂ ਇੱਥੇ ਮਿਹਨਤ ਕਰਾਂਗੇ, ਡਰਾਈਵਰੀ ਕਰਾਂਗੇ, ਟਰੱਕ ਚਲਾਉਣੇ ਆ, ਵੀ ਸਾਲ ਦੇ ਵਿੱਚ ਵਿੱਚ ਬੰਦਾ ਸਾਰਾ ਕਰਜ਼ਾ ਪਿੱਛੇ ਲਾਹ ਦਿੰਦਾ। ਕਿੰਨੇ ਕੁ ਪੁਆਇੰਟ ਹੁੰਦੇ ਆ ਬਾਈ ਲਾਇਸੈਂਸ ਦੇ?
ਲਾਇਸੈਂਸ ਤੇ ਵੀਰੇ ਜਿੱਦਾਂ ਜਿਹੜਾ ਨਵਾਂ ਲਾਇਸੈਂਸ ਆ ਉਹਦੇ ਤੇ ਤਾਂ 6 ਪੁਆਇੰਟ ਹੁੰਦੇ ਆ।
6 ਪੁਆਇੰਟ। ਉਹ ਕਿੰਨੇ ਟਾਈਮ 'ਚ, ਇੱਕ ਵਾਰ 'ਚ ਕਿੰਨੇ ਪੁਆਇੰਟ ਕੱਟਦੇ ਆ ਇੱਕ ਗਲਤੀ ਦੇ?
ਹਾਂ, ਜਦੋਂ ਇੱਕ ਗਲਤੀ ਹੋ ਜਾਂਦੀ ਆ ਤੁਹਾਡੀ ਵੀਰੇ। ਇੱਕ ਚੀਜ਼ ਹੋਰ ਵੀ ਹੈ, ਇਹ ਜ਼ਰੂਰੀ ਨਹੀਂ ਆ ਵੀ 3 ਪੁਆਇੰਟ ਹੀ ਕੱਟਦੇ ਆ। ਮੰਨ ਲਾ ਕਈ ਵਾਰੀ ਤੁਹਾਨੂੰ ਪੁਲਿਸ ਵਾਲੇ ਘੇਰ ਲੈਂਦੇ ਆ ਜਾਂ DVSA ਵਾਲੇ ਘੇਰ ਲੈਂਦੇ ਆ ਹਨਾ।
ਹਾਂਜੀ ਹਾਂਜੀ।
ਸੋ ਉੱਥੇ ਉਹ ਤੁਹਾਡੀ ਗਲਤੀ ਤੇ ਡਿਪੈਂਡ ਕਰਦਾ, ਜੇ ਤਾਂ ਤੁਸੀਂ ਜ਼ਿਆਦਾ ਵੱਡੀ ਗਲਤੀ ਹੈ ਨਾ ਫਿਰ ਉਹ ਲਾਇਸੈਂਸ ਸਿੱਧਾ ਸਿੱਧਾ ਵੀ ਲਾਇਸੈਂਸ ਕੈਂਸਲ ਕਰ ਸਕਦੇ।
ਅੱਛਾ, ਸਿੱਧਾ ਇੱਕ ਵਾਰ 'ਚ ਹੀ।
ਫੋਰ ਐਗਜ਼ਾਮਪਲ ਆਪਾਂ ਬਿਨਾਂ ਇੰਸ਼ੋਰੈਂਸ ਤੋਂ ਚੱਲੇ ਹੋਏ ਆ, ਤੁਹਾਡੀ ਇੰਸ਼ੋਰੈਂਸ ਤੁਹਾਨੂੰ ਕਵਰ ਨਹੀਂ ਕਰ ਰਹੀ, ਉੱਥੇ ਫਿਰ ਤੁਹਾਡਾ ਲਾਇਸੈਂਸ ਕੈਂਸਲ ਹੋ ਸਕਦਾ ਵੀਰੇ।
ਹਾਂਜੀ ਹਾਂਜੀ।
ਦੂਸਰੀ ਗੱਲ, ਤੁਹਾਡੇ ਹੱਥ ਦੇ ਵਿੱਚ ਫੋਨ ਫੜਿਆ ਹੋਇਆ, ਤੁਹਾਨੂੰ ਕੋਈ ਕੈਚ ਕਰ ਲੈਂਦਾ ਹੈ, ਤੁਹਾਡੀ ਕੋਈ ਕੰਪਲੇਂਟ ਕਰ ਦਿੰਦਾ ਬਾਈ, ਉੱਥੇ ਵੀ ਤੁਹਾਡਾ ਲਾਇਸੈਂਸ ਕੈਂਸਲ ਹੋ ਸਕਦਾ।
ਹਾਂ ਹਾਂ। ਹੁਣ ਮੇਰਾ ਵੀਰ ਬਣ ਕੇ ਇੱਧਰ ਖੱਬੀ ਸਾਈਡ ਬੈਠਾ ਬੰਦਾ, ਇਹਦੇ ਹੱਥ 'ਚ ਫੋਨ ਫੜਿਆ, ਕੋਈ ਚੱਕਰ ਤਾਂ ਨਹੀਂ?
ਇਹਦੇ ਵਿੱਚ ਤਾਂ ਨਹੀਂ ਕੋਈ ਚੱਕਰ ਹੈ।
ਇੱਕ ਤਾਂ ਰੂਲ ਇੱਥੇ ਬਾਹਲੇ ਸਖਤ ਰੂਲ ਆ, ਮੈਂ ਤਾਂ ਪੁੱਛ ਲਿਆ। ਤੇ ਇੱਕ ਗੱਲ ਮੈਨੂੰ ਹੋਰ ਦੱਸ, ਜਿਵੇਂ ਲਾਇਸੈਂਸ ਕੈਂਸਲ ਹੋ ਗਿਆ, ਉਦੋਂ ਬਾਅਦ ਚ ਬੰਦਾ ਦੁਬਾਰੇ ਅਪਲਾਈ ਕਰ ਸਕਦਾ ਕਿ ਨਹੀਂ?
ਹਾਂਜੀ। ਉਸ ਤੋਂ ਬਾਅਦ ਵੀਰੇ ਦੇਖੋ ਦੋ ਚੀਜ਼ਾਂ ਹੁੰਦੀਆਂ, ਜ਼ਿਆਦਾ ਤੁਸੀਂ 2 ਸਾਲ ਵੇਟ ਕਰ ਲਓ, ਡਿਪੈਂਡ ਕਰਦਾ ਵੀ ਮਤਲਬ ਜੇ ਤਾਂ ਤੁਸੀਂ 2 ਸਾਲ ਵੇਟ ਕਰ ਸਕਦੇ ਹੋ।
ਹਾਂਜੀ
ਤੇ ਮੇਰੇ ਇੱਕ ਮਿੱਤਰ ਦਾ ਕੈਂਸਲ ਹੋਇਆ ਸੀਗਾ, ਉਹਦਾ 2 ਸਾਲਾਂ ਬਾਅਦ ਫਿਰ ਉਹਨੂੰ ਫਿਰ ਤੋਂ ਲਾਇਸੈਂਸ ਉਹਦਾ ਮਿਲ ਗਿਆ ਸੀਗਾ, 2 ਸਾਲਾਂ ਲਈ ਮਤਲਬ ਬੈਨ ਹੋਇਆ ਸੀਗਾ।
ਹਾਂਜੀ। ਅੱਛਾ।
ਸ਼ਾਇਦ ਉਹ ਡਰਿੰਕ ਕਰਕੇ ਹਨਾ, ਮਤਲਬ ਡਰਿੰਕ ਕਰਕੇ ਗੱਡੀ ਚਲਾ ਰਿਹਾ ਸੀਗਾ।
ਡਰਿੰਕ ਵਾਲੇ ਨੂੰ ਤਾਂ ਚਾਹ ਕੇ ਲੈਂਦੇ ਆ ਹਨਾ, ਉਹਨੂੰ ਨਹੀਂ ਛੱਡਦੇ ਜਮਾਂ ਹੀ।
ਹਾਂ ਹਾਂ, ਉਹਨੂੰ ਨਹੀਂ ਛੱਡਦੇ ਜਮਾਂ।
ਜੀ।
ਜਿੱਦਾਂ ਯਾਰ ਹਨਾ ਮੈਂ ਤੁਹਾਡੀ ਵੀਡੀਓ ਨਾਲ ਸਾਰੇ ਬਾਈਆਂ ਨੂੰ ਹਨਾ ਆਪਣੇ ਭੈਣਾਂ ਭਰਾਵਾਂ ਨੂੰ ਮੈਸੇਜ ਦੇਣਾ ਚਾਹੁੰਦਾ ਵੀ ਜਿੱਦਾਂ ਹਨਾ ਯਾਰ ਤੁਸੀਂ ਸਾਰੇ ਜਿਹੜੇ ਲਾਇਸੈਂਸ ਬਣਾ ਲੈਂਦੇ ਆ, ਮੇਰਾ ਵੀਰ ਬਣਾਉਣਾ ਉਰੇ ਠੀਕ ਹੈ, ਸੌਖਾ ਆ, ਪਰ ਸਾਂਭ ਕੇ ਰੱਖਣਾ ਔਖਾ ਆ ਇਸ ਕੰਟਰੀ ਦੇ ਵਿੱਚ।
ਹਾਂ
ਕਿਉਂ? ਤੁਸੀਂ ਸਪੀਡ ਲਿਮਟ ਓਵਰ ਕਰਤੀ, ਕ੍ਰੋਸ ਕਰਤੀ, ਤੁਸੀਂ ਕਿਤੇ ਹਨਾ ਡਰਿੰਕ ਦੇ ਵਿੱਚ ਫੜੇ ਗਏ ਜਾਂ ਮਤਲਬ ਇਹ ਚੀਜ਼ਾਂ ਬਹੁਤ ਮੈਟਰ ਕਰਦੀਆਂ।
ਹਾਂ
ਸੋ ਇਸ ਕਰਕੇ ਮੈਂ ਸਾਰਿਆਂ ਨੂੰ ਇਹੀ ਕਹਿੰਦਾ ਵੀ ਬਾਈ ਹਨਾ, ਜਦੋਂ ਵੀ ਆਪਣਾ ਤੁਰਨਾ, ਜੇ ਚਲੋ ਤੁਸੀਂ ਆਪਣਾ ਫਨ ਸ਼ਨ ਲਈ ਵੀਕਐਂਡ ਤੇ ਜਾਂਦੇ ਹੋ, ਤੁਸੀਂ ਪਹਿਲੇ ਆਪਦਾ ਉਹ ਪ੍ਰਪੇਅਰ ਹੋ ਕੇ ਜਾਓ ਵੀ ਹਾਂ ਉਹ ਬੰਦਾ ਨਾਲ ਲੈ ਕੇ ਜਾਓ ਜਿਹੜਾ ਮੰਨ ਲਾ ਨਹੀਂ ਡਰਿੰਕ ਕਰਦਾ ਆ, ਜਾਂ ਤੁਸੀਂ ਮਤਲਬ ਆਪਦੇ ਆਪ ਨੂੰ ਸੇਫ ਰੱਖੋ ਵੀਰੇ, ਉਹ ਚੀਜ਼ ਆ।
ਹੂੰ ਪ੍ਰਪੇਅਰ ਹੋ ਗਏ। ਹਾਂ, ਨਹੀਂ ਇਹ ਗੱਲ ਜਮਾ ਸਹੀ ਹੈ। ਬਾਕੀ ਯਾਰ ਪੰਜਾਬੀ ਆਪਣੇ ਸਮਝਦਾਰ ਆ, ਕੋਈ ਐ ਕਰਦਾ ਵੀ ਹੈ ਨਹੀਂ ਮੈਨੂੰ ਲੱਗਦਾ, ਇੱਕ ਦੋ ਹੋਣਗੇ ਜਿਹੜੇ ਕਰਦੇ ਹੋਣਗੇ, ਊਂ ਕੋਈ ਨਹੀਂ ਕਰਦਾ, ਕਿਉਂਕਿ ਵਿਦੇਸ਼ਾਂ ਦੇ ਵਿੱਚ ਆਪਾਂ ਮਿਹਨਤਾਂ ਕਰਨ ਆਉਣੇ ਆ, ਠੀਕ ਆ। ਇੱਥੇ ਮਿਹਨਤ ਕਰੋ, ਪਿੱਛੇ ਜ਼ਮੀਨ ਜਾਇਦਾਦ ਬਣਾਓ। ਜੇ ਤੁਸੀਂ ਕਿੱਲਾ ਉੱਥੇ ਵੇਚ ਕੇ ਆਏ ਹੋ, ਪਿੱਛੇ 10 12 ਬਣਾਓ ਇੱਥੇ ਮਿਹਨਤ ਕਰਕੇ। ਤੇ ਇੱਕ ਮਾੜਾ ਜਿਹਾ ਨਾ ਹੁਣ ਚੱਲ ਗੱਲਾਂ ਬਾਤਾਂ ਬਹੁਤ ਹੋ ਗਈਆਂ, ਜਿਹੜੀਆਂ ਰਹਿ ਗਈਆਂ ਆਪਾਂ ਅੱਗੇ ਕਰਦੇ ਆ, ਹਨਾ।
ਹਾਂਜੀ ਹਾਂਜੀ ਵੀਰੇ।
ਤੇ ਆਹ ਮਾੜਾ ਜਿਹਾ ਟਰੱਕ ਦਿਖਾ ਦੇ ਪ੍ਰਿੰਸ, ਨੇੜੇ ਜੇ ਕਰਕੇ ਨਾ, ਇੱਧਰੋਂ ਆਹ ਉਹ ਨਹੀਂ ਲਾਈਟਾਂ ਨਹੀਂ ਚੋਪਰਾ, ਇੱਧਰ ਆ ਦਿਖਾ ਤੂੰ ਬੱਤੀਆਂ ਹੀ ਆ ਉਰੇ, ਮੈਂ ਦਿਖਾਉਣਾ ਇੱਥੋਂ। ਆਹ ਦੇਖੋ ਐ, ਇਹ ਆ ਸਾਲਾ ਟਰੱਕ ਪੂਰਾ ਜਹਾਜ਼ ਹੀ ਬਣਾਇਆ ਪਿਆ ਸਾਰੇ ਬਟਨ ਹੀ ਇੰਨੇ। ਜਦੋਂ ਮੈਂ ਬੈਠਾ ਨਾ ਅੱਜ, ਸਭ ਤੋਂ ਪਹਿਲਾਂ ਤਾਂ ਮੈਂ ਆਹ ਚੀਜ਼ ਚੈੱਕ ਕੀਤੀ, ਮੈਂ ਕਿਹਾ ਬਟਨ ਦੇਖ। ਤੇ ਇੱਕ ਟਰੱਕ ਹੈਗਾ ਮਿੱਤਰਾ ਆਪਣਾ ਆਟੋਮੈਟਿਕ ਹਨਾ ਇਹ?
ਹਾਂਜੀ, ਆਟੋਮੈਟਿਕ ਆ। ਇੱਕ ਚੀਜ਼ ਇਹ ਵੀ ਹੈ ਵੀ ਇਹਦੇ ਵਿੱਚ ਨਾ ਕਰੂਜ਼ ਲੱਗ ਜਾਂਦਾ।
ਆਟੋਮੈਟਿਕ। ਹਾਂ
ਕਰੂਜ਼ ਮਤਲਬ ਜੇ ਆਪਾਂ ਮੰਨ ਲਓ ਹੁਣ ਆ ਮੈਂ ਜੇ ਮੈਂ ਹੁਣ ਲਗਾਤਾਰ 4 ਘੰਟੇ ਚੱਲਣਾ ਤੇ ਮੈਂ ਇਹਦੇ ਤੇ ਲੱਤ ਰੱਖੀ ਰਹੂੰਗਾ ਤਾਂ ਲੱਤ ਥੱਕਦੀ ਆ, ਹਨਾ।
ਹਾਂ ਹਾਂ
ਸੋ ਜੇ ਮੈਂ ਕਰੂਜ਼ ਤੇ ਲਾਤਾ ਹੁਣ, ਜਿਵੇਂ ਮੈਂ ਆਟੋਮੈਟਿਕ ਹਨਾ ਕਰੂਜ਼ ਤੇ ਲਾਇਆ ਹੋਇਆ, ਤੇ ਹੁਣ 56 ਤੇ ਆਪਣੇ ਆਪ ਹੀ ਤੁਰੀ ਜਾ ਰਿਹਾ।
ਹਾਂ ਹਾਂਜੀ, ਬਸ ਚੌਂਕੜੀ ਮਾਰ ਕੇ ਸੀਟ ਤੇ ਬਹਿ ਜਾਣਾ ਸਟੀਅਰਿੰਗ ਫੜ ਕੇ ਹੈ।
ਹਾਂ, ਬੈਠ ਸਕਦੇ ਆ ਆਪਾਂ, ਹਾਂ ਬਿਲਕੁਲ।
ਹਾਂ, ਕਰੂਜ਼ ਦਾ। ਬਾਕੀ ਆ ਬੈਠੇ ਆ ਪ੍ਰਿੰਸ ਸਾਹਿਬ, ਇਹ ਵੀ ਮੁੰਡੇ ਨੇ ਕਹਿੰਦੇ ਟਰੱਕ ਹੀ ਚਲਾਉਣਾ ਆਉਣ ਵਾਲੇ ਸਮੇਂ 'ਚ, ਹੈ ਪ੍ਰਿੰਸ?
ਬਣਾ ਦੇਣਾ ਬਸ, ਬਣ ਜੂ ਇਹਦਾ, ਬਣ ਜਾਊ, ਬਣ ਜਾਊ।
ਹੈ ਇਹਦਾ ਵੀ ਬਣ ਜੂ। ਬਸ ਬਸ ਇਹਦਾ ਹੁਣ ਬਣ ਹੀ ਜਾਣਾ। ਹੁਣ ਤੇਰੇ ਨਾਲ ਇੱਕ ਤਾਂ ਐ ਗੇੜਾ ਲਾ ਲਿਆ, ਸਾਰਾ ਕੁਝ ਸਿਖਾਤਾ, ਕਿਉਂ ਵੀ ਪ੍ਰਿੰਸ?
ਸਹੀ ਹੈ, ਸਹੀ ਹੈ ਬਾਈ।
ਕਹਿੰਦੇ ਝੋਟੇ ਨੇ ਇਹਨੇ ਵੀ ਫਿਰ ਡਰਾਈਵਰੀ ਵੀ ਕਰਿਆ ਕਰਨੀ ਆ ਪੂਰੀ ਇੱਥੇ ਪੱਕੀ, ਇੱਥੇ ਪੌਂਡ ਛਾਪਣੇ ਆ ਫਿਰ।
ਬਿਲਕੁਲ ਬਿਲਕੁਲ। ਦੇਖੋ ਬਾਈ ਹਨਾ, ਮਤਲਬ ਆਪਾਂ ਸਾਰੇ ਜਣੇ ਆਪਣੇ ਘਰਦਿਆਂ ਦਾ ਪੈਸਾ ਲਾ ਕੇ ਉਰੇ ਆਉਂਦੇ ਆ ਹਨਾ, ਜਾਂ ਜਿਨ੍ਹਾਂ ਨਾਲ ਆਉਣਾ ਆ ਬਾਈ, ਇੱਥੇ ਆਉਣਾ ਇੱਕ ਆਪਦਾ ਨਾ ਵਿਜ਼ਨ ਲੈ ਕੇ ਚੱਲੋ, ਇੱਕ ਆਪਦਾ ਏਮ ਲੈ ਕੇ ਚੱਲੋ।
ਹੂੰ ਹੂੰ
ਜੇ ਤੁਸੀਂ ਇਹਨਾਂ ਕੰਟਰੀਆਂ ਦੇ ਵਿੱਚ ਕਾਮਯਾਬ ਹੋਣਾ ਆ, ਏਮ ਤੁਹਾਡਾ ਇਹ ਹੋਣਾ ਚਾਹੀਦਾ, ਮੰਨ ਲਾ ਤੁਸੀਂ ਜ਼ਿੰਦਗੀ ਦੇ ਵਿੱਚ ਆਹ ਕੰਟਰੀਆਂ ਦੇ ਵਿੱਚ 4-5 ਸਾਲ ਦੱਬ ਕੇ ਲਾ ਤੇ ਇੱਕ ਵਾਰੀ, ਤੁਸੀਂ ਜ਼ਿੰਦਗੀ 'ਚ ਕੁਝ ਬਣ ਜੂਗੇ।
ਹੂੰ ਹਾਂ ਸਹੀ ਆ।
ਦੋਹੇ ਤਰੀਕੇ ਹੁੰਦੇ ਜ਼ਿੰਦਗੀ ਦੇ ਵਿੱਚ, ਜਾਂ ਹੁਣ ਮਿਹਨਤ ਕਰ ਲਓ ਬਾਅਦ 'ਚ ਐਸ਼ ਕਰ ਲਿਓ, ਜਾਂ ਹੁਣ ਐਸ਼ ਕਰ ਲਓ ਬਾਅਦ 'ਚ ਮਿਹਨਤ ਕਰ ਲਿਓ।
ਹਾਂ
ਜਦ ਬੰਦੇ ਕੋਲ ਸਮਾਂ ਹੁੰਦਾ ਨਾ, ਉਦੋਂ ਬਾਈ ਬੰਦੇ ਕੋਲ ਸਮਝ ਨਹੀਂ ਹੁੰਦੀ, ਠੀਕ ਹੈ ਨਾ।
ਹਾਂ
ਜਦ ਸਮਝ ਆਉਂਦੀ ਹੈ ਨਾ, ਉਦੋਂ ਬੰਦੇ ਕੋਲ ਸਮਾਂ ਨਹੀਂ ਹੁੰਦਾ। ਕਿਉਂ? ਅੱਜ ਮੇਰੇ ਕੋਲ ਸਮਾਂ ਆ, ਮੈਂ ਕੁਝ ਕਰ ਸਕਦਾ। ਮੇਰੇ ਕੋਲ ਜੇ ਮੰਨ ਲਾ ਸਮਝ ਨਹੀਂ ਨਾ ਹੈਗੀ, ਮੈਂ ਪੈਸੇ ਉਡਾਈ ਜਾ ਰਿਹਾ ਜਾਂ ਮੈਂ ਐਸ਼ ਕਰੀ ਜਾ ਰਿਹਾ ਜਾਂ ਦਾਰੂ ਪੀ ਰਿਹਾ, ਕੱਲ੍ਹ ਨੂੰ ਜਦ ਮੈਨੂੰ ਸਮਝ ਆਉਣੀ ਹੈ ਨਾ, ਉਦੋਂ ਮੇਰੇ ਕੋਲ ਸਮਾਂ ਨਹੀਂ ਹੋਣਾ।
ਹਾਂ
ਉਦੋਂ ਵਿਆਹ ਹੋ ਜਾਣਾ, ਜਵਾਕ ਹੋ ਜਾਣੇ, ਫੈਮਿਲੀ ਰਿਸਪੌਂਸਿਬਿਲਿਟੀਜ਼, ਹੋਰ ਬਹੁਤ ਚੀਜ਼ਾਂ ਆ ਜਾਂਦੀਆਂ ਬਾਈ।
ਹੂੰ
ਸੋ ਇਸ ਕਰਕੇ ਬਾਈ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਦੱਬ ਕੇ ਮਿਹਨਤ ਕਰੋ, ਤਰੱਕੀਆਂ ਕਰੋ, ਮਾਂ ਪਿਓ ਦਾ ਨਾਮ ਰੋਸ਼ਨ ਕਰੋ ਬਾਈ।
28 ਮਤਲਬ ਯਾਰ 28 ਕੁ ਸਾਲ ਦੀ ਉਮਰ ਹੀ ਹੁੰਦੀ ਆ, ਇੱਥੋਂ ਕੁ ਤੱਕ ਆਪਾਂ ਮਿਹਨਤ ਕਰਕੇ ਕਰ ਲਈਏ ਨਾ ਆਪਦਾ ਸੈਟਅਪ ਵਧੀਆ, ਆਪਣਾ ਬੁਢਾਪਾ ਚੰਗਾ ਨਿਕਲ ਜਾਂਦਾ।
ਬਿਲਕੁਲ ਬਾਈ, ਬਿਲਕੁਲ ਬਿਲਕੁਲ ਵੀਰੇ, ਬਿਲਕੁਲ
ਨਹੀਂ ਫਿਰ ਕੱਲ੍ਹ ਨੂੰ ਜਵਾਕ ਕਹਿੰਦੇ ਆ ਵੀ ਸਾਡੇ ਬੁੜੇ ਨੇ ਤਾਂ ਦਾਰੂ ਪੀ ਪੀ ਕੇ ਸਾਲਾ ਪੈਸੇ ਖਰਾਬ ਕਰਤੇ, ਨਾਲੇ ਜਵਾਕਾਂ ਦੀਆਂ ਲਾਹਣਤਾਂ, ਤੁਹਾਨੂੰ ਮੈਂ ਸੱਚੀ ਗੱਲ ਦੱਸਾਂ ਹਨਾ।
ਬਿਲਕੁਲ। ਬਿਲਕੁਲ ਬਾਈ, ਮੇਰੀ ਨਾ 22.5 ਸਾਲ ਦੀ ਉਮਰ ਆ ਹਨਾ, ਹੁਣ ਮੈਂ 23 ਸਾਲਾਂ ਦਾ ਹੋ ਜਾਣਾ। ਮੈਂ ਹੁਣ ਕਈ ਵਾਰੀ ਜਿੱਥੇ ਅਨਲੋਡ ਕਰਕੇ ਆਉਂਦਾ ਨਾ ਟਰੱਕ, ਉਹ ਮੈਨੂੰ ਦੇਖ ਕੇ ਉਹ ਹੋ ਜਾਂਦੇ ਆ ਵੀ ਹਾਂ, you are like a baby, like a baby, ਐਦਾਂ ਕਈ ਵਾਰੀ ਬੇਬੀ ਵੀ ਕਹਿੰਦੇ ਆ ਮੈਨੂੰ ਕਈ ਜਗ੍ਹਾ ਤੇ ਹਨਾ, ਕਿਡਸ।
ਹਾਂ ਹਾਂ ਇੱਥੇ ਹਾਂ, ਉਹ ਤਾਂ ਹੀ ਤਾਂ ਮੈਂ ਪਹਿਲਾਂ ਹੀ ਕਹਿਤਾ, ਮੈਂ ਕਿਹਾ ਤੂੰ ਟਰੱਕ ਚਲਾ ਕੇ ਦਿਖਾ ਦੇ, ਜੇ ਖੜੇ 'ਚ ਹੀ ਗੱਲਾਂ ਕਰੀ ਜਾਂਦੇ ਨਾ, ਕਿਸੇ ਨੇ ਯਕੀਨ ਨਹੀਂ ਮੰਨਣਾ ਸੀ ਵੀ ਇਹ ਬਾਹਰ ਆ ਕੇ ਟਰੱਕ ਚਲਾਉਂਦਾ।
ਹਾਂ,
ਉਹਨਾਂ ਨੇ ਕਹਿਣਾ ਵੀ ਉਹੀ ਸੰਤਰੀ ਜਾਂ ਝੱਗਾ ਪਵਾ ਕੇ ਮਜ਼ਾਕ ਕਰੀ ਜਾਂਦਾ ਜਵਾਕ ਦੇ ਹਨਾ।
ਵੀਡੀਓ ਬਣਾਈ ਜਾਂਦਾ।
ਤੇ ਮੈਂ ਇੱਕ ਗੱਲ ਹੋਰ ਕਹਿਣਾ, ਤੁਸੀਂ ਇਹਨਾਂ ਦੋਨਾਂ ਦੇ ਵੱਲ ਦੇਖੋ ਹਨਾ, ਪ੍ਰਿੰਸ ਤੁਹਾਨੂੰ ਮੈਂ ਦਿਖਾਇਆ ਮੁੰਡਾ, ਇਹਦੀ ਉਮਰ ਹੈਗੀ ਆ 19 ਸਾਲ ਤੇ ਆਹ ਮੁੰਡਾ ਹੈਗਾ 22 ਸਾਲਾਂ ਦਾ, ਠੀਕ ਹੈ। ਤੇ ਇੰਨੀ ਛੋਟੀ ਉਮਰ ਦੇ ਵਿੱਚ ਇਹਨਾਂ ਨੇ ਆਪਦੇ ਘਰ ਦੀਆਂ ਜ਼ਿੰਮੇਵਾਰੀਆਂ ਨੂੰ ਸਮਝਿਆ, ਇੱਥੇ ਆ ਕੇ ਮਿਹਨਤਾਂ ਕਰਦੇ ਆ, ਜੋ ਵੀ ਪਿੱਛੋਂ ਘਰਦਿਆਂ ਨੇ ਪੈਸੇ ਲਾਏ, ਠੀਕ ਹੈ। ਪਹਿਲੀ ਗੱਲ ਹੁੰਦੀ ਆ ਔਲਾਦ ਚੰਗੀ ਨਿਕਲ ਜੇ ਨਾ, ਅੱਜ ਦੇ ਸਮੇਂ 'ਚ ਉਹੀ ਬਹੁਤ ਹੁੰਦਾ ਹੈਗਾ ਵੀ ਨਸ਼ੇ ਪੱਤੇ ਤੋਂ ਬਚੀ ਰਹੇ, ਪਰ ਨਾਲ ਦੀ ਨਾਲ ਮੁੰਡੇ ਮਿਹਨਤ ਕਰਦੇ ਆ, ਠੀਕ ਹੈ। ਮਿਹਨਤ ਕਰਕੇ ਸਾਰਾ ਪਿੱਛੇ ਕਰਜ਼ਾ ਲਾਇਆ ਮੁੰਡਿਆਂ ਨੇ, ਠੀਕ ਹੈ। ਹੁਣ ਹੌਲੀ ਹੌਲੀ ਚਲੋ 22 ਸਾਲ ਦੀ ਉਮਰ ਹੈ, 28 ਸਾਲ ਦੀ ਉਮਰ ਤੱਕ ਵਧੀਆ ਇਹਨਾਂ ਨੇ ਆਪਦਾ ਸੈਟਅਪ ਕਰ ਲੈਣਾ। ਸੋ ਇਹ ਚੀਜ਼ਾਂ ਤੋਂ ਵੀ ਆਪਾਂ ਨੂੰ ਬਹੁਤ ਸਿੱਖਣ ਨੂੰ ਮਿਲਦਾ ਗਾ ਵੀ ਆਪਦੀ ਮਿਹਨਤ ਕਰੋ, ਜਿਵੇਂ ਇਹਨਾਂ ਦੋਨੇ ਭਰਾਵਾਂ ਦੀ ਸੋਚ ਆ ਵੀ ਉਵੇਂ ਤੁਸੀਂ ਵੀ ਇੱਕ ਏਮ ਲੈ ਕੇ ਚੱਲੋ, ਜਿਵੇਂ ਬਾਈ ਨੇ ਦੱਸਿਆ ਸੀ, ਚਲੋ ਉਮਰ 'ਚ ਤਾਂ ਭਾਵੇਂ ਛੋਟਾ ਹੀ ਆ ਪਰ ਸੋਚ ਵਧੀਆ ਬਾਈ ਦੀ ਵੀ ਇੱਕ ਏਮ ਲੈ ਕੇ ਚੱਲੋ ਵੀ ਅੱਗੇ ਆਪਾਂ ਇਹ ਚੀਜ਼ ਕਰਨੀ ਆ, ਆਏਂ ਨੀ ਵੀ 12ਵੀਂ ਕਰਕੇ ਆਪਾਂ ਸਿੱਧੇ ਹੀ ਆ ਗਏ, ਕੁਛ ਸੋਚਿਆ ਹੈ ਨਹੀਂ ਵੀ ਕਰਨਾ ਕੀ ਆ ਅੱਗੇ। ਬਾਕੀ ਚਲੋ ਪ੍ਰਮਾਤਮਾ ਨੇ ਰਾਹ ਪਾਉਣਾ ਹੁੰਦਾ, ਕਿਉਂ ਬਾਈ?
ਬਿਲਕੁਲ ਬਿਲਕੁਲ ਬਾਈ, ਕਰਨ ਕਰਾਉਣ ਵਾਲਾ ਮਾਲਕ ਹੀ ਹੈ।
ਅੱਗੇ ਆ ਕੇ ਪ੍ਰਮਾਤਮਾ ਹਾਂ ਕਰਨ ਕਰਾਉਣ ਵਾਲਾ ਮਾਲਕ ਹੁੰਦਾ। ਸੰਗਤ ਵਧੀਆ ਰੱਖੋ ਤੇ ਆਪਦਾ ਪਹਿਲਾਂ ਹੀ ਕੁਛ ਸੋਚੋ, ਮਿਹਨਤ ਕਰੋ, ਕੋਈ ਸਕਿੱਲ ਲੈ ਕੇ ਆਓ ਤੇ ਵਧੀਆ ਜ਼ਿੰਦਗੀ 'ਚ ਤੁਸੀਂ ਵੀ ਤਰੱਕੀ ਕਰ ਸਕਦੇ ਹੋ।
ਬਾਕੀ ਯਾਰ ਇੱਕ ਚਲੋ ਹੁਣ ਤੁਹਾਡੀ ਵੀਡੀਓ ਬਹੁਤ ਲੰਬੀ ਚਲਾ ਜਾਣੀ, ਪਰ ਮੈਂ ਕਾਫੀ ਮੁੰਡੇ ਦੇਖੇ ਆ ਹਨਾ, ਚੱਲ ਮੈਂ ਆਪ ਖੁਦ ਦੇਖਿਆ ਵੀ ਹਨਾ, ਰਾਤ ਨੂੰ ਮੰਨ ਲਾ ਆਪਾਂ ਲੇਟ ਹੋ ਜਾਂਦੇ ਕੰਮ ਤੇ ਕਈ ਵਾਰੀ ਹਨਾ, ਸਵੇਰੇ ਉੱਠਦੇ ਨਹੀਂ ਹੈਗੇ ਬੰਦੇ, ਜਿਹੜਾ ਤੁਹਾਨੂੰ ਦੱਸਿਆ ਸੀ ਉਹਨਾਂ ਭਾਈ ਨੇ ਵੀ ਹਨਾ, ਸਵੇਰੇ ਜਾਣ ਲਈ ਕੰਮ ਤੇ ਰੈਡੀ ਨਹੀਂ ਹੁੰਦੇ।
ਹਾਂ ਹਾਂਜੀ ਹਾਂਜੀ ਹੂੰ
ਬਾਈ ਨੀਂਦ ਨੂੰ ਤਿਆਗਣਾ ਪੈਣਾ ਤਾਂ ਤੁਸੀਂ ਜ਼ਿੰਦਗੀ 'ਚ ਕੁਝ ਬਣ ਸਕਦੇ ਹਨਾ।
ਹੂੰ ਇਹ ਤਾਂ
ਸਵੇਰੇ ਮੰਨ ਲਾ ਰਾਤ ਨੂੰ ਤੂੰ 1 ਵਜੇ ਵੀ ਤੁਸੀਂ ਸੋਏ ਆ ਨਾ, ਤੁਹਾਨੂੰ ਤੁਹਾਡੇ ਦਿਮਾਗ 'ਚ ਇਹ ਚੀਜ਼ ਹੋਣੀ ਚਾਹੀਦੀ ਹੈ ਬਾਈ ਮੈਂ ਕੱਲ੍ਹ ਦਾ ਦਿਨ ਜੇ ਛੁੱਟੀ ਮਾਰੀ ਹੈ ਨਾ, ਮੇਰਾ ਨੁਕਸਾਨ ਕੀ ਹੁੰਦਾ ਆ।
ਹੁਣ ਕਿੰਨਾ ਟਾਈਮ ਹੋਇਆ ਰਾਤ ਦਾ?
ਇਹ ਤਾਂ ਹੈ।
ਹੁਣ 12:45 ਹੋ ਗਏ,
12:45 ਹੋਇਆ ਆਪਣਾ, ਉਹ ਰਾਤ ਹੀ ਹੋਈ ਆ ਤਾਂ ਸਾਹਮਣੇ ਦਿਖਾ ਦੇ ਵੀ ਰਾਤ ਆ।
12:45 ਹੋਇਆ। ਹਾਂ, ਨਹੀਂ ਟਾਈਮ ਦਿਖਾਉਂਦਾ ਟਾਈਮ।
ਹਾਂ 12:45 ਸਹੀ ਗੱਲ ਆ, ਇਹ ਮਿਹਨਤ ਦਿਖਾ 12:45 ਤੇ ਹੁਣ ਵਾਪਸ ਆਪਾਂ ਨੂੰ ਆਉਂਦਿਆਂ ਨੂੰ ਦੁਪਹਿਰ ਹੋ ਜਾਣੀ ਆ।
ਹਾਂ,
ਕੱਲ ਦੁਪਹਿਰ ਨੂੰ ਪਹੁੰਚਣਾ ਬਾਈ।
ਹੁਣ ਕੱਲ ਦੁਪਹਿਰ ਨੂੰ ਪਹੁੰਚਣਾ ਬਾਈ ਨੇ, ਆਏ ਹੁਣ ਡਰਾਈਵਰੀ ਕਰਨੀ ਆ ਵਧੀਆ ਹਨਾ। ਮੈਂ ਸੋਚਿਆ ਸੀ ਯਾਰ, ਮੈਂ ਕਿਹਾ ਵੀ ਇੰਨੀ ਛੋਟੀ ਉਮਰ ਦੇ ਵਿੱਚ ਵੀ ਮੁੰਡਾ ਵਧੀਆ ਮਿਹਨਤ ਕਰ ਰਿਹਾ, ਵੀ ਇਹ ਚੀਜ਼ ਵੀ ਦਿਖਾਉਣੀ ਬਹੁਤ ਜ਼ਰੂਰੀ ਆ, ਕਿਉਂਕਿ ਬਹੁਤ ਸਾਰੀਆਂ ਨੈਗੇਟਿਵ ਗੱਲਾਂ ਵੀ ਹੁੰਦੀਆਂ ਨੇ, ਪਰ ਉੱਥੇ ਉੱਥੇ ਜਿਹੜੀ ਪੋਜ਼ਿਟਿਵ ਗੱਲ ਆ, ਜਿਹੜੇ ਸਾਡੇ ਨੌਜਵਾਨ ਆ ਕੇ ਮਿਹਨਤ ਕਰਦੇ ਆ, ਉਹ ਵੀ ਦਿਖਾਉਣਾ ਬਹੁਤ ਜ਼ਰੂਰੀ ਆ। ਤੇ ਇੱਥੇ ਇੱਕ ਮੈਂ ਕੁੜੀਆਂ ਦੇਖੀਆਂ, 20-21 ਸਾਲ ਦੀ ਉਮਰ ਆ, ਉਹ ਵੀ ਹਨਾ ਵਧੀਆ ਇੱਥੇ ਮਿਹਨਤ ਕਰ ਰਹੀਆਂ ਸੀ, ਕੀ ਕਹਿੰਦੇ ਹੁੰਦੇ ਆ, ਕੰਸਟਰਕਸ਼ਨ ਦਾ ਕੰਮ ਕਰ ਰਹੀਆਂ ਸੀ ਉਹ ਵੀ ਕੁੜੀਆਂ ਹਨਾ, ਵਧੀਆ ਇੱਥੇ ਮਿਹਨਤ ਕਰਦੇ ਆ ਸਾਡੇ ਮੁੰਡੇ ਵਧੀਆ ਹਨਾ।
ਕੰਸਟਰਕਸ਼ਨ ਦਾ ਕੰਮ ਕਰੇ।
ਤੇ ਬਾਕੀ ਜੇ ਗੱਲਾਂ ਰਹਿ ਗਈਆਂ, ਆਪਾਂ ਪਹਿਲਾਂ ਡਰਾਈਵਰੀ ਬਾਰੇ ਗੱਲਾਂ ਕੀਤੀਆਂ ਸੀ, ਉਹ ਕਈ ਗੱਲਾਂ ਰਹਿ ਜਾਂਦੀਆਂ ਹੁੰਦੀਆਂ, ਵੀਡੀਓ ਬਹੁਤ ਲੰਬੀ ਹੋ ਗਈ ਤੇ ਇੱਥੇ ਆਪਾਂ ਖਤਮ ਕਰਦੇ ਹਾਂ। ਜੇ ਕੋਈ ਹੋਰ ਇਨਫੋਰਮੇਸ਼ਨ ਚਾਹੀਦੀ ਆ, ਕੋਈ ਗੱਲ ਰਹਿ ਗਈ ਹੋਵੇ, ਉਹ ਮੇਰਾ ਵੀਰ ਜਗਿਓ ਨਾ, ਕਮੈਂਟ ਕਰ ਦਿਓ ਤੇ ਉਹ ਆਪਾਂ ਜ਼ਰੂਰ ਤੁਹਾਡੇ ਤੱਕ ਪਹੁੰਚਦੀ ਕਰਾਂਗੇ। ਠੀਕ ਹੈ ਜੀ। ਸੋ ਇੰਨੀਆਂ ਗੱਲਾਂ ਸੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।